ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਪ੍ਰਤਾਪ ਸਿੰਘ ਬਾਜਵਾ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ। ਅਮਰੀਕਾ ਨੇ ਚੀਨ ਤੇ ਲਾਇਆ ਦੋ ਸੌ ਪੰਤਾਲੀ ਫੀਸਦੀ ਟੈਕਸ। ਕਾਂਗਰਸ ਹੀ ਆਰਐਸਐਸ ਭਾਜਪਾ ਨੂੰ ਹਰਾ ਸਕਦੀ ਹੈ, ਰਾਹੁਲ ਗਾਂਧੀ। ਅਬੋਹਰ ਦਾ ਨੌਜਵਾਨ ਕੈਨੇਡਾ 'ਚ ਬਣਿਆ ਫੈਡਰਲ ਪੀਸ ਅਫਸਰ। ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵਾਂਸ ਦਾ ਚਾਰ ਰੋਜ਼ਾ ਭਾਰਤ ਦੌਰਾ ਇੱਕੀ ਤੋਂ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਅਤੇ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਰਾਹਤ ਮਿਲੀ ਹੈ। ਜੀ ਹਾਂ, ਬਾਜਵਾ ਦੇ ਬੰਬ ਵਾਲੇ ਬਿਆਨ ਤੇ ਅਦਾਲਤ ਨੇ ਬਾਈ ਅਪ੍ਰੈਲ ਤੱਕ ਉਹਨਾਂ ਦੀ ਗ੍ਰਿਫਤਾਰੀ ਤੇ ਰੋਕ ਲਗਾ ਦਿੱਤੀ ਹੈ। ਇਸ ਦੇ ਨਾਲ ਹੀ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਬਾਈ ਅਪ੍ਰੈਲ ਤੱਕ ਜਵਾਬ ਦਾਇਰ ਕਰਨ ਦੇ ਨਿਰਦੇਸ਼ ਦਿੱਤੇ ਨੇ। ਹਾਈ ਕੋਰਟ ਨੇ ਬਾਜਵਾ ਦੇ ਮੀਡੀਆ 'ਚ ਬਿਆਨ ਦੇਣ ਤੇ ਵੀ ਰੋਕ ਲਗਾਈ ਹੈ। ਚੀਨ ਅਤੇ ਅਮਰੀਕਾ ਵਿਚਕਾਰ ਟੈਰਿਫ ਯੁੱਧ ਤੇਜ਼ ਹੁੰਦਾ ਜਾ ਰਿਹਾ ਹੈ। ਡੋਨਾਲਡ ਟਰੰਪ ਪ੍ਰਸ਼ਾਸਨ ਨੇ ਐਲਾਨ ਕੀਤਾ ਹੈ ਕਿ ਹੁਣ ਚੀਨ ਤੋਂ ਆਯਾਤ ਹੋਣ ਵਾਲੇ ਸਮਾਨ ਤੇ ਦੋ ਸੌ ਪੰਤਾਲੀ ਪ੍ਰਤੀਸ਼ਤ ਟੈਰਿਫ ਲਗਾਇਆ ਜਾਵੇਗਾ। ਇਸ ਤੋਂ ਪਹਿਲਾਂ ਬੀਤੇ ਦਿਨੀ ਚੀਨੀ ਸਰਕਾਰ ਨੇ ਆਪਣੀਆਂ ਸਾਰੀਆਂ ਏਅਰਲਾਈਨਜ਼ ਨੂੰ ਅਮਰੀਕੀ ਕੰਪਨੀ ਬੋਇੰਗ ਤੋਂ ਜਹਾਜ਼ ਨਾ ਖਰੀਦਣ ਲਈ ਕਿਹਾ ਸੀ। ਚੀਨੀ ਏਅਰਲਾਈਨ ਕੰਪਨੀਆਂ ਨੇ ਬੋਇੰਗ ਤੋਂ ਜਹਾਜ਼ਾਂ ਦੇ ਕਈ ਆਰਡਰ ਦਿੱਤੇ ਸਨ। ਜੇਕਰ ਚੀਨੀ ਕੰਪਨੀਆਂ ਬੋਇੰਗ ਤੋਂ ਜਹਾਜ਼ ਨਹੀਂ ਖਰੀਦਦੀਆਂ ਹਨ ਤਾਂ ਅਮਰੀਕੀ ਕੰਪਨੀ ਨੂੰ ਕਈ ਡਾਲਰ ਦਾ ਨੁਕਸਾਨ ਸਹਿਣਾ ਪਵੇਗਾ। ਮੰਨਿਆ ਜਾ ਰਿਹਾ ਹੈ ਕਿ ਟਰੰਪ ਪ੍ਰਸ਼ਾਸਨ ਨੇ ਬੋਇੰਗ ਵਿਰੁੱਧ ਚੀਨੀ ਸਰਕਾਰ ਦੀ ਕਾਰਵਾਈ ਤੋਂ ਬਾਅਦ ਹੀ ਟੈਰਿਫ ਨੂੰ ਦੋ ਸੌ ਪੰਤਾਲੀ ਪ੍ਰਤੀਸ਼ਤ ਤੱਕ ਵਧਾਉਣ ਦਾ ਫੈਸਲਾ ਕੀਤਾ ਹੈ। ਉਧਰ ਕਾਂਗਰਸੀ ਆਗੂ ਰਾਹੁਲ ਗਾਂਧੀ ਨੇ ਕਿਹਾ ਕਿ ਭਾਵੇਂ ਗੁਜਰਾਤ ਦੇ ਵਿੱਚ ਪਾਰਟੀ ਵਰਕਰ ਨਿਰਾਸ਼ ਨਜ਼ਰ ਆ ਰਹੇ ਨੇ, ਪਰ ਸਿਰਫ ਉਹਨਾਂ ਦੀ ਪਾਰਟੀ ਹੀ ਆਰਐਸਐਸ ਭਾਜਪਾ ਨੂੰ ਹਰਾ ਸਕਦੀ ਹੈ। ਹਫ਼ਤੇ ਵਿੱਚ ਗੁਜਰਾਤ ਦੇ ਆਪਣੇ ਦੂਜੇ ਦੌਰੇ ਦੌਰਾਨ ਕਾਂਗਰਸ ਸੰਸਦ ਮੈਂਬਰ ਨੇ ਸੂਬੇ ਵਿੱਚ ਸੰਗਠਨ ਨੂੰ ਸੁਰਜੀਤ ਕਰਨ ਲਈ ਖਾਕਾ ਪੇਸ਼ ਕੀਤਾ ਤੇ ਭਾਜਪਾ ਲਈ ਕੰਮ ਕਰਨ ਵਾਲੇ ਆਗੂਆਂ ਨੂੰ ਪਾਰਟੀ ਚੋਂ ਕੱਢਣ ਦਾ ਵਾਅਦਾ ਕੀਤਾ। ਉਹਨਾਂ ਗੁਜਰਾਤ ਨੂੰ ਪਾਰਟੀ ਲਈ ਸਭ ਤੋਂ ਅਹਿਮ ਸੂਬਾ ਦੱਸਦਿਆਂ ਕਿਹਾ ਕਿ ਇਹ ਰਾਜ ਕਦੇ ਕਾਂਗਰਸ ਦਾ ਗੜ੍ਹ ਹੁੰਦਾ ਸੀ। ਇਸ ਦੌਰਾਨ ਉਹਨਾਂ ਲਗਭਗ ਤੀਹ ਸਾਲ ਤੋਂ ਸੱਤਾ ਤੇ ਕਾਬਜ਼ ਆਰਐਸਐਸ ਤੇ ਭਾਜਪਾ ਨੂੰ ਹਰਾਉਣ ਦੀ ਸਹੁੰ ਖਾਧੀ।
हम कुछ महीनों से इंटरनली खारगे जी और हमारी जो दिल्ली में सीनियर लीडरशिप है, हमारी एक हमारा डिस्कशन हो रहा है।
कि कांग्रेस पार्टी को हम मजबूत कैसे करें, क्योंकि सच में ये जो लड़ाई चल रही है ये राजनीतिक लड़ाई तो है, मगर ये विचारधारा की लड़ाई भी है। और विचारधारा की सिर्फ दो पार्टियां हिंदुस्तान में, एक बीजेपी और आरएसएस और दूसरी कांग्रेस पार्टी। तो लड़ाई इन दोनों के बीच में है और पूरा देश जानता है, समझता है कि कांग्रेस पार्टी ही आरएसएस और बीजेपी को हरा सकती है।
ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Doctor Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਪੰਜਾਬੀ ਨੌਜਵਾਨਾਂ ਨੇ ਵਿਦੇਸ਼ੀ ਧਰਤੀ ਤੇ ਵੱਖ-ਵੱਖ ਖੇਤਰਾਂ ਦੇ ਵਿੱਚ ਮੱਲਾਂ ਮਾਰੀਆਂ ਨੇ ਤੇ ਪੰਜਾਬ ਤੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਅਜਿਹਾ ਹੀ ਕੁਝ ਅਬੋਹਰ ਦੇ ਨੌਜਵਾਨ ਰੁਪਿੰਦਰਪਾਲ ਸਿੰਘ ਭੁੱਲਰ ਨੇ ਕੜੀ ਮਿਹਨਤ ਅਤੇ ਲਗਨ ਨਾਲ ਕਰੈਕਸ਼ਨਲ ਸਰਵਿਸਿਜ਼ ਆਫ ਕੈਨੇਡਾ ਦੇ ਵਿੱਚ ਫੈਡਰਲ ਪੀਸ ਅਫਸਰ ਯਾਨੀ ਕਿ ਜੇਲ੍ਹ ਅਫਸਰ ਬਣ ਕੇ ਕਰ ਵਿਖਾਇਆ ਹੈ। ਅਬੋਹਰ ਦੇ ਉੱਤਮ ਵਿਹਾਰ ਕਲੋਨੀ 'ਚ ਰਹਿਣ ਵਾਲੇ ਉਸਦੇ ਮਾਪਿਆਂ ਦੇ ਘਰ ਵਧਾਈ ਦੇਣ ਵਾਲਿਆਂ ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਦਾ ਤਾਂਤਾ ਲੱਗਿਆ ਹੋਇਆ ਹੈ। ਕੈਨੇਡਾ ਵਿੱਚ ਫੈਡਰਲ ਪੀਸ ਅਫਸਰ ਰੁਪਿੰਦਰਪਾਲ ਸਿੰਘ ਭੁੱਲਰ ਦੇ ਪਿਤਾ ਰਸ਼ਪਾਲ ਸਿੰਘ ਭੁੱਲਰ ਵੀ ਭਾਰਤੀ ਨੇਵੀ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਹਨ, ਜਦਕਿ ਰੁਪਿੰਦਰਪਾਲ ਦਾ ਵੱਡਾ ਭਰਾ ਹਰਗੁਲਾਬ ਸਿੰਘ ਭੁੱਲਰ ਵੀ ਕੈਨੇਡਾ ਵਿੱਚ ਇੱਕ ਕੰਪਨੀ ਵਿੱਚ ਅਫਸਰ ਹੈ। ਉਧਰ ਨੌਜਵਾਨ ਰੁਪਿੰਦਰਪਾਲ ਸਿੰਘ ਭੁੱਲਰ ਦੇ ਮਾਪੇ ਆਪਣੇ ਪੁੱਤਰ ਦੀ ਇਸ ਕਾਮਯਾਬੀ ਤੇ ਬੇਹੱਦ ਖੁਸ਼ ਨਜ਼ਰ ਆ ਰਹੇ ਨੇ ਤੇ ਰੱਬ ਦਾ ਸ਼ੁਕਰਾਨਾ ਕਰਦਿਆਂ ਨਹੀਂ ਥੱਕ ਰਹੇ। ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵਾਂਸ ਅਤੇ ਉਹਨਾਂ ਦੀ ਪਤਨੀ ਊਸ਼ਾ ਇੱਕੀ ਅਪ੍ਰੈਲ ਤੋਂ ਭਾਰਤ ਦੇ ਚਾਰ ਦਿਨਾਂ ਦੌਰੇ ਤੇ ਹੋਣਗੇ। ਇਸ ਦੌਰਾਨ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਗੱਲਬਾਤ ਕਰਨਗੇ, ਜਿਸ ਵਿੱਚ ਤਜਵੀਜ਼ਤ ਦੁਵੱਲੇ ਵਪਾਰ ਸਮਝੌਤੇ ਨੂੰ ਜਲਦੀ ਅੰਤਿਮ ਰੂਪ ਦੇਣ ਅਤੇ ਭਾਰਤ ਅਮਰੀਕਾ ਸੰਬੰਧਾਂ ਨੂੰ ਮਜ਼ਬੂਤ ਕਰਨ ਦੇ ਤਰੀਕਿਆਂ ਤੇ ਧਿਆਨ ਕੇਂਦਰਿਤ ਕੀਤਾ ਜਾ ਸਕਦਾ ਹੈ। ਵਿਦੇਸ਼ ਮੰਤਰਾਲੇ ਨੇ ਬੀਤੇ ਦਿਨੀ ਇਸ ਦੌਰੇ ਦਾ ਐਲਾਨ ਕੀਤਾ ਹੈ। ਵਾਂਸ ਦੇ ਦਫ਼ਤਰ ਨੇ ਵੀ ਵੱਖਰੇ ਤੌਰ ਤੇ ਯਾਤਰਾ ਦਾ ਐਲਾਨ ਕੀਤਾ ਹੈ। ਜੇਡੀ ਵਾਂਸ ਦੀ ਪਤਨੀ ਊਸ਼ਾ ਭਾਰਤੀ ਮੂਲ ਦੀ ਅਮਰੀਕੀ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਰਿਫ ਵਿਵਾਦ ਕਾਰਨ ਵਧਦੀਆਂ ਆਲਮੀ ਚਿੰਤਾਵਾਂ ਦਰਮਿਆਨ ਜੇਡੀ ਵਾਂਸ ਭਾਰਤ ਦਾ ਦੌਰਾ ਕਰ ਰਹੇ ਨੇ ਅਤੇ ਦੋਵਾਂ ਧਿਰਾਂ ਵੱਲੋਂ ਤਜਵੀਜ਼ਤ ਵਪਾਰ ਸਮਝੌਤੇ ਦੀ ਮਜ਼ਬੂਤੀ ਲਈ ਚਰਚਾ ਕਰਨ ਦੀ ਸੰਭਾਵਨਾ ਹੈ, ਜਿਸ ਦਾ ਉਦੇਸ਼ ਟੈਰਿਫ, ਮਾਰਕੀਟ ਪਹੁੰਚ ਅਤੇ ਸਪਲਾਈ ਚੇਨ ਨਾਲ ਸੰਬੰਧਿਤ ਮੁੱਦਿਆਂ ਨੂੰ ਹੱਲ ਕਰਨਾ ਹੈ। ਉਧਰ ਸੀਬੀਆਈ ਨੇ ਵਿਦੇਸ਼ੀ ਫੰਡਾਂ ਨਾਲ ਜੁੜੇ ਨਿਯਮਾਂ ਦੀ ਕਥਿਤ ਉਲੰਘਣਾ ਦੇ ਲਈ ਅੱਜ ਸਾਬਕਾ ਆਪ ਵਿਧਾਇਕ ਦੁਰਗੇਸ਼ ਪਾਠਕ ਦੀ ਰਿਹਾਇਸ਼ ਤੇ ਛਾਪਾ ਮਾਰਿਆ। ਅਧਿਕਾਰੀਆਂ ਨੇ ਕਿਹਾ ਕਿ ਏਜੰਸੀ ਨੇ ਫੋਰਨ ਕੰਟਰੀਬਿਊਸ਼ਨ ਰੈਗੂਲੇਸ਼ਨ ਐਕਟ ਦੀ ਕਥਿਤ ਉਲੰਘਣਾ ਲਈ ਪਾਠਕ ਖਿਲਾਫ ਕੇਸ ਦਰਜ ਕੀਤਾ ਸੀ।
ਉਧਰ ਆਪ ਸੰਸਦ ਮੈਂਬਰ ਸੰਜੇ ਸਿੰਘ ਨੇ ਇਹਨਾਂ ਛਾਪਿਆਂ ਦੇ ਪ੍ਰਤੀਕਰਮ ਦੇ ਵਿੱਚ ਕਿਹਾ ਹੈ ਕਿ ਆਮ ਆਦਮੀ ਪਾਰਟੀ ਨੂੰ ਤਬਾਹ ਕਰਨ ਦੇ ਲਈ ਸੱਤਾਧਾਰੀ ਭਾਜਪਾ ਦੇ ਵੱਲੋਂ ਹਰ ਦਾਅ ਪੇਚ ਤੇ ਪੈਂਤੜਾ ਵਰਤਿਆ ਜਾ ਰਿਹਾ ਹੈ। ਕਾਦੀਆਂ ਨੂੰ ਗੁਰਦਾਸਪੁਰ ਲਿੰਕ ਰੋਡ ਨਾਲ ਜੋੜਨ ਵਾਲੇ ਨਹਿਰ ਤੇ ਬਣੇ ਪੁਲ ਦੀ ਹਾਲਤ ਬੇਹੱਦ ਮਾੜੀ ਹੋ ਗਈ ਹੈ। ਇਸ ਪੁਲ ਤੋਂ ਕੁਝ ਹੀ ਦੂਰੀ ਤੋਂ ਨਿਕਲਦੇ ਨਿਰਮਾਣ ਅਧੀਨ ਕਟਰਾ ਦਿੱਲੀ ਹਾਈਵੇ ਮਾਰਗ ਨੂੰ ਜਾਣ ਵਾਲਾ ਸਾਰਾ ਮਟੀਰੀਅਲ, ਮਿੱਟੀ, ਬਜਰੀ ਆਦਿ ਸਾਰਾ ਸਮਾਨ ਟਿੱਪਰਾਂ ਰਾਹੀਂ ਇਸੇ ਪੁਲ ਤੋਂ ਗੁਜ਼ਰ ਰਿਹਾ ਹੈ। ਪੁਲ ਜਰਜਰ ਹਾਲਤ ਦੇ ਵਿੱਚ ਹੈ ਤੇ ਟਿੱਪਰਾਂ ਦੀ ਆਵਾਜਾਈ ਨਾਲ ਇਸ ਦੇ ਡਿੱਗਣ ਦਾ ਖਦਸ਼ਾ ਹੋਰ ਵੱਧ ਗਿਆ ਹੈ। ਇਸ ਪੁਲ ਦੇ ਨਜ਼ਦੀਕ ਹੀ ਰਿਆੜਕੀ ਕਾਲਜ, ਰਿਆੜਕੀ ਸਕੂਲ ਅਤੇ ਸਰਕਾਰੀ ਮਿਡਲ ਸਕੂਲ ਹਨ ਤੇ ਪੁਲ ਰਾਹੀਂ ਹਜ਼ਾਰਾਂ ਬੱਚੇ ਇਹਨਾਂ ਸਕੂਲਾਂ ਵਿੱਚ ਜਾਂਦੇ ਨੇ, ਪਰ ਇਸ ਸਮੇਂ ਪੁਲ ਦੀ ਹਾਲਤ ਇੰਨੀ ਖਸਤਾ ਹੈ ਕਿ ਇਹ ਕਦੇ ਵੀ ਵੱਡੇ ਹਾਦਸੇ ਦਾ ਸ਼ਿਕਾਰ ਹੋ ਸਕਦਾ ਹੈ। ਸਥਾਨਕ ਨਿਵਾਸੀ ਮੰਗ ਕਰ ਰਹੇ ਨੇ ਕਿ ਕੋਈ ਵੱਡਾ ਹਾਦਸਾ ਵਾਪਰਨ ਤੋਂ ਪਹਿਲਾਂ ਇਸ ਪੁਲ ਦੀ ਜਲਦ ਤੋਂ ਜਲਦ ਮੁਰੰਮਤ ਕੀਤੀ ਜਾਵੇ ਤਾਂ ਜੋ ਕਿਸੇ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਅਮਰਤਪਾਲ ਸਿੰਘ, ਸਾਬਕਾ ਫੌਜੀ, ਪਿੰਡ ਤੁਗਲਵਾਲ ਤੋਂ। ਜਿਸ ਤਰ੍ਹਾਂ ਕਿ ਆਪਦੇ ਸਾਹਮਣੇ ਮੈਂ ਪਹਿਲਾਂ ਵੀ ਸਰਕਾਰ ਦੇ ਸਾਹਮਣੇ ਬੇ ਇੱਕ ਬੇਨਤੀ ਕੀਤੀ ਸੀ, ਇੱਕ ਵੀਡੀਓ ਮੈਂ ਪਾਈ ਸੀ, ਜਿੱਦਾਂ ਕਿ ਤੁਸੀਂ ਆਹ ਹਾਲਤ ਵੇਖ ਰਹੇ ਹੋ ਪੁਲ ਦੀ, ਜਿਹੜਾ ਕਿ ਇੱਕ ਬਹੁਤ ਵੱਡੇ ਹਾਦਸੇ ਨੂੰ ਮਤਲਬ ਹਾਦਸਾ ਹੋ ਸਕਦਾ ਵਾ। ਤੁਸੀਂ ਪੁਲ ਦੀ ਹਾਲਤ ਵੇਖ ਕੇ ਕਦੋਂ ਵੀ ਡਿੱਗ ਸਕਦਾ ਵਾ ਇਹ ਪੁਲ। ਅੱਗੇ ਮੈਂ ਬੇਨਤੀ ਕੀਤੀ ਵੀ ਇਹਦੇ ਵੱਲ ਵਿਸ਼ੇਸ਼ ਧਿਆਨ ਦਿੱਤਾ। ਜਿੱਦਾਂ ਕਿ ਤੁਸੀਂ ਜਾਣਦੇ, ਇੱਥੇ ਲਾਗੇ ਸਕੂਲ ਆ, ਚਾਰ ਪੰਜ ਬੱਸਾਂ ਆਉਂਦੀਆਂ ਵਾ, ਮੇਨ ਹਾਈਵੇ ਜਿਹੜਾ ਦਿੱਲੀ ਜੰਮੂ ਕਟੜਾ ਹਾਈਵੇ ਲੰਘ ਰਿਹਾ, ਉਹਦੀ ਜਿੰਨੀ ਵੀ ਟ੍ਰੈਫਿਕ ਚੱਲਦੀ, ਉਹਦੀ ਵੱਡੇ ਚੱਲਦੇ ਟਿੱਪਰ ਚੱਲਦੇ ਆ ਮਿੱਟੀ ਵਾਲੇ, ਉਹ ਸਾਰੇ ਇਸ ਤੋਂ ਲੰਘ ਰਹੇ ਆ। ਇਹ ਪੁਲ ਕਿਸ ਵੇਲੇ ਵੀ ਡਿੱਗ ਸਕਦਾ। ਇਹ ਪੁਲ ਮੇਨ ਜਿਹੜਾ ਸ਼ਾਰਟਕਟ ਕਾਦੀਆਂ ਨੂੰ ਰੋਡ ਆ, ਉਹਨੂੰ ਜੋੜਦਾ, ਕਾਦੀਆਂ ਸ਼ਹਿਰ ਨੂੰ ਜੋੜਦਾ ਜੇ। ਮੇਨ ਪੁਲ ਮਤਲਬ ਜਿਹੜਾ ਬੇਟ ਇਲਾਕੇ ਨੂੰ ਮੇਨ ਪੁਲ, ਇਹ ਸ਼ਾਰਟਕਟ ਪੈਂਦਾ ਕਾਦੀਆਂ ਦਾ, ਇਹ ਪੁਲ ਪੈਂਦਾ ਜੀ। ਇਹ ਕਰਕੇ ਬੇਨਤੀ ਕਰਦੇ ਸਰਕਾਰ ਅੱਗੇ ਵੀ, ਪ੍ਰਸ਼ਾਸਨ ਅੱਗੇ ਵੀ, ਇਹ ਪੁਲ ਵੱਲ ਧਿਆਨ ਦਿੱਤਾ ਜਾਵੇ, ਨਹੀਂ ਤੇ ਆਉਣ ਵਾਲੇ ਟਾਈਮ 'ਚ ਬਹੁਤ ਵੱਡਾ ਹਾਦਸਾ ਹੋਣ ਦੇ ਚਾਂਸ ਹੈਗੇ। ਹੋ ਸਕਦਾ ਮਹੀਨਾ ਕੱਢੇ, ਦੋ ਮਹੀਨੇ ਕੱਢੇ, ਜਿਸ ਤਰ੍ਹਾਂ ਇੱਥੇ ਹੈਵੀ ਟ੍ਰੈਫਿਕ ਚੱਲ ਰਹੀ ਆ, ਜਿਹੜਾ ਜੰਮੂ ਕਟਰਾ ਤੁਹਾਨੂੰ ਕਿ ਪਤਾ ਹੀ ਆ ਲੰਘ ਰਿਹਾ ਵਾ, ਉਸ ਕਰਕੇ ਇਹਦੀ ਬਹੁਤ ਹੀ ਜ਼ਿਆਦਾ ਹਾਲਤ ਖਰਾਬ ਹੋ ਚੁੱਕੀ ਆ। ਤਾਂ ਅਸੀਂ ਬੇਨਤੀ ਆ ਕਰਦੇ ਹਾਂ ਵੀ ਹਾਦਸਾ ਹੋਣ ਤੋਂ ਪਹਿਲਾਂ ਸਰਕਾਰ ਨੂੰ ਬੇਨਤੀ ਕਰ ਦਿੰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਦੀ ਜਲਦੀ ਤੋਂ ਜਲਦੀ ਇੱਥੇ ਪੁਲ ਨਵਾਂ ਬਣਾਇਆ ਜਾਵੇ, ਜੋ ਕਿ ਇਹ ਪੁਲ ਅੱਜ ਤੋਂ ਮੇਰਾ ਖਿਆਲ ਦਸ ਪੰਦਰਾਂ ਸਾਲ ਪਹਿਲਾਂ ਬਣ ਜਾਣਾ ਚਾਹੀਦਾ ਸੀ, ਪਰ ਇਸ ਦੀ ਹਾਲਤ ਵੇਖੋ। ਮੈਂ ਬੇਨਤੀ ਕਰੂੰਗਾ ਪੱਤਰਕਾਰ ਸਾਹਿਬ ਨੂੰ ਵੀ ਇਹਦੀ ਹਾਲਤ ਵਿਖਾਈ ਜਾਵੇ, ਬਹੁਤ ਹੀ ਮਾੜੀ ਕੰਡੀਸ਼ਨ। ਬਹੁਤ ਬਹੁਤ ਧੰਨਵਾਦ।
ਕਿੰਨਾ ਕੁ ਪੁਰਾਣਾ ਹੈ?
ਇਹ ਤਕਰੀਬਨ ਭਾਜੀ ਮੇਰੀ ਉਮਰ ਪੈਂਤਾਲੀ ਸਾਲ ਹੋ ਗਈ ਜੇ, ਸਾਡੀ ਹੋਸ਼ ਤੋਂ ਵੀ ਪਹਿਲਾਂ ਦਾ ਪੁਲ ਬਣਿਆ ਹੈ। ਮੇਰਾ ਖਿਆਲ ਵੀ ਸੱਤਰ ਅੱਸੀ ਸਾਲ ਤੋਂ ਸ਼ਾਇਦ ਉੱਤੇ ਹੀ ਹੋ ਗਿਆ ਹੋਊਗਾ। ਇੱਕ ਵਾਰੀ ਇਹ ਪੁਲ ਬਣਨ ਵਾਸਤੇ ਕੋਈ ਪੁਲੀਆਂ ਪਲੀਆਂ ਵੀ ਆਈਆਂ, ਪਰ ਦੁਬਾਰਾ ਉਹਦੇ ਫਿਰ ਕੋਈ ਜਾਂਚ, ਪਤਾ ਨਹੀਂ ਕੋਈ ਕਾਗਜ਼ਾਂ 'ਚ ਹੀ ਬਣ ਗਿਆ ਹੋਵੇ ਸ਼ਾਇਦ, ਉਹ ਸਾਨੂੰ ਪਤਾ ਨਹੀਂ ਜੇ, ਉਹ ਪਹਿਲਾਂ ਸਰਕਾਰਾਂ ਦੀ ਗੱਲ ਵਾ।
ਭਾਰਤ ਪਾਕਿਸਤਾਨ ਬਣਨ ਤੋਂ
ਤਾਂ ਮੇਰੇ ਖਿਆਲ ਨਾਲ ਸ਼ਾਇਦ ਸਾਡੀ ਹੋਸ਼ ਤੋਂ ਪਹਿਲਾਂ ਦੀ ਗੱਲ ਆ, ਮੰਨ ਲਓ ਵੀ ਅਸੀਂ ਪੰਤਾਲੀ ਪੰਜਾਹ ਸਾਲ ਦੇ ਅਸੀਂ ਹੋ ਗਏ ਹਾਂ, ਤਾਂ ਸਾਡੀ ਹੋਸ਼ ਤੋਂ ਪਹਿਲਾਂ ਦਾ ਪੁਲ ਬਣਿਆ ਵਾ, ਤੇ ਦੁਬਾਰਾ ਇੱਕ ਵਾਰੀ ਬਣਨਾ ਵੀ ਚਾਹਿਆ, ਲੇਕਿਨ ਪਤਾ ਨਹੀਂ ਕਿਸ ਕੰਡੀਸ਼ਨ ਕਰਕੇ ਰੁਕ ਗਿਆ ਕਿ ਜਾਂ ਕਾਗਜ਼ਾਂ 'ਚ ਬਣ ਗਿਆ, ਉਹ ਸਾਨੂੰ ਨਹੀਂ ਜੀ ਪਤਾ, ਪਹਿਲੀਆਂ ਸਰਕਾਰਾਂ ਦੀ ਗੱਲ ਵਾ। ਇਹ ਵੇਲੇ ਤੇ ਮਤਲਬ ਕੋਈ ਕਿਸੇ ਵੱਡੇ ਹਾਦਸੇ ਨੂੰ ਇਹ ਪੁਲ ਜਿਹੜਾ ਕਿ ਹੋ ਸਕਦਾ ਵੱਡਾ ਹਾਦਸਾ, ਬਹੁਤ ਵੱਡਾ ਹਾਦਸਾ ਹੋ ਸਕਦਾ ਇਹ ਪੁਲ ਦੇ ਕਾਰਨ। ਇਹ ਕਰਕੇ ਬੱਚਿਆਂ ਦੀਆਂ ਬੱਸਾਂ ਆਉਂਦੀਆਂ ਭਾਜੀ, ਆਹ ਵੇਖੋ ਲਾਗੇ ਸਕੂਲ ਵਾ, ਬੱਸਾਂ ਇੱਥੋਂ ਸਾਰੇ ਸਕੂਲਾਂ ਦੀਆਂ ਬੱਸਾਂ ਇੱਥੋਂ ਲੰਘਦੀਆਂ, ਜਿੰਨੇ ਪਿੰਡ ਵਾਲ ਤੁਗਲਵਾਲ ਦੇ ਪੰਜ ਸਕੂਲ ਵਾ, ਪੰਜਾਂ ਦੀਆਂ ਇੱਥੋਂ ਬੱਸਾਂ ਲੰਘਦੀਆਂ। ਕੋਈ ਕੱਲ੍ਹ ਨੂੰ ਹਾਦਸਾ ਹੋ ਗਿਆ ਬੱਚਿਆਂ ਦੇ ਨਾਲ, ਨੁਕਸਾਨ ਹੋ ਗਿਆ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੀ ਹੋਊਗਾ। ਫਿਰ ਅਸੀਂ ਤੇ ਇਹੋ ਬੇਨਤੀ ਕਰਾਂਗੇ ਬਾਰ-ਬਾਰ ਵੀ ਕਿੰਨੀ ਵਾਰੀ ਅਸੀਂ ਬੇਨਤੀ ਕਰ ਚੁੱਕੇ ਹਾਂ, ਇਸ ਕਰਕੇ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਫਿਰ ਦੁਬਾਰਾ ਡੀ ਸੀ ਸਾਹਿਬ ਨੂੰ ਕਹਿੰਦੇ ਹਾਂ ਵੀ ਇਹ ਪੁਲ ਵੱਲ ਧਿਆਨ ਦੇ ਕੇ ਇਹਦੀ ਜਲਦੀ ਤੋਂ ਜਲਦੀ ਇਹ ਨਵਾਂ ਪੁਲ ਬਣਾਇਆ ਜਾਵੇ।
ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਕਸਬਾ ਨੌਸ਼ਹਿਰਾ ਮੱਝਾ ਵਿਖੇ ਇੱਕ ਵੱਡਾ ਸੜਕੀ ਹਾਦਸਾ ਵਾਪਰਿਆ, ਜਿੱਥੇ ਨਵੀਂ ਨਿਸ਼ਾਨ ਮੈਗਨਾਈਟ ਗੱਡੀ ਤੇ ਪਰਿਵਾਰ ਸ਼੍ਰੀ ਦਰਬਾਰ ਸਾਹਿਬ ਜਾ ਰਿਹਾ ਸੀ ਕਿ ਰਸਤੇ 'ਚ ਹਾਈਵੇ ਤੇ ਖੜੀਆਂ ਦੋ ਗੱਡੀਆਂ ਨੂੰ ਕ੍ਰਾਸ ਕਰਨ ਲੱਗਿਆਂ ਪਿੱਛੋਂ ਆ ਰਹੇ ਟਿੱਪਰ ਨੇ ਗੱਡੀ ਨੂੰ ਆਪਣੀ ਲਪੇਟ 'ਚ ਲੈ ਲਿਆ, ਜਿੱਥੇ ਟਿੱਪਰ ਗੱਡੀ ਨੂੰ ਦਸ ਮੀਟਰ ਤੱਕ ਘਸੀਟਦਾ ਲੈ ਗਿਆ। ਫਿਲਹਾਲ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਨਵੀਂ ਗੱਡੀ ਕਾਫੀ ਨੁਕਸਾਨੀ ਗਈ ਹੈ। ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।